ਦੁੱਖ ਭੰਜਨ ਸਾਹਿਬ ਵੱਡਾ ਪਿੰਡ, ਉੱਥੋਂ ਦੀਆਂ ਜਿਹੜੀਆਂ ਸਮੂਹ ਸੰਗਤਾਂ ਨੇ ਉਹ ਉਪਰਾਲਾ ਕਰਦੀਆਂ ਨੇ। ਲੰਮੇ ਸਮੇਂ ਤੋਂ ਇਸ ਜਗ੍ਹਾ ਦੇ ਉੱਪਰ ਗੁਰੂ ਕੇ ਲੰਗਰ ਸਜਾਏ ਜਾਂਦੇ ਨੇ।
ਲੰਗਰ ਆ, ਇਹ ਲੰਗਰ 78 ਤੋਂ ਚੱਲ ਰਿਹਾ ਹੈ। 78 ਤੋਂ ਸਾਡੇ ਕਈ ਪੰਜ ਚਾਰ ਪੰਜ ਜਿਹੜੇ ਪਿੰਡ ਜੁੜੇ ਬੜਾ ਪਿੰਡ ਦੇ, ਇਹ ਸਾਰੇ ਨਗਰ ਦੀਆਂ ਸੰਗਤਾਂ ਤਨ ਮਨ ਧਨ ਨਾਲ ਖੁਦ ਸੇਵਾ ਕਰਦੇ ਆ।
ਦਾ ਸਹਿਯੋਗ ਹੋਏਗਾ ਤਾਂ ਹਰ ਕੰਮ ਦਾ ਨੇਪਰੇ ਚੜ੍ਹੇਗਾ, ਨਹੀਂ ਤਾਂ ਬਹੁਤ ਮੁਸ਼ਕਲ ਹੋ ਜਾਂਦਾ ਹੈ। ਹੁਣ ਤੁਸੀਂ ਦੇਖਿਆ ਹੀ ਹੈ ਕਿ ਜਿਹੜੇ ਆਪਣੀ ਆਪਣੀ ਡਿਊਟੀ 'ਤੇ ਕਿਸੇ ਨੂੰ ਕਹਿਣ ਦੀ ਲੋੜ ਨਹੀਂ, ਜੋ ਵੀ ਕੰਮ ਹੈ ਆਪਣੀ ਮਰਜ਼ੀ ਨਾਲ ਹਰ ਬੰਦਾ ਆਪਣੀ ਡਿਊਟੀ ਸਮਝ ਕੇ ਕਰ ਰਿਹਾ ਹੈ। ਹੁਣ ਦਾ ਇਹ ਪ੍ਰੋਗਰਾਮ ਹੈਗਾ, ਇਹ ਅੱਜ ਲੇਟ ਨਾਈਟ ਤੱਕ ਚੱਲੇਗਾ ਅਤੇ ਬਾਕੀ ਕੱਲ੍ਹ ਸਵੇਰ ਤੋਂ ਕੰਟੀਨਿਊ ਚੱਲ ਰਿਹਾ ਹੈ।
ਇਸ ਲੰਗਰ ਦਾ ਜਿਹੜਾ ਟੋਟਲ ਪ੍ਰਬੰਧ ਹੈ, ਸਾਡਾ ਸੰਤ ਬਾਬਾ ਤਰਲੋਚਨ ਸਿੰਘ ਕਰ ਰਹੇ ਆ। ਇੱਥੇ ਨਾ ਕੋਈ ਕਮੇਟੀ ਆ, ਨਾ ਕੋਈ ਇੱਥੇ ਪ੍ਰਧਾਨ ਆ, ਨਾ ਕੋਈ ਇੱਥੇ ਅਹੁਦੇਦਾਰ ਆ। ਬਾਬਾ ਜੀ ਵੀ ਖੁਦ ਸੇਵਾਦਾਰ ਆ। ਜਿੰਨੇ ਸਾਡੇ ਪਿੰਡਾਂ ਦੀਆਂ ਸੰਗਤਾਂ, ਇਹ ਸਾਰੀਆਂ ਸੇਵਾਦਾਰ ਆ।
ਅਸੀਂ ਜਿਵੇਂ ਪੰਜਾਬ ਦੇ ਵਿੱਚ ਪੂਰੇ ਪੰਜਾਬ 'ਚ ਘੁੰਮਦੇ ਰਹਿੰਦੇ ਆ, ਲੰਗਰ ਤਾਂ ਬਹੁਤ ਸੰਗਤਾਂ ਲਾਉਂਦੀਆਂ ਨੇ, ਪਰ ਜਿਹੜਾ ਤੁਹਾਡੇ ਇੱਥੇ ਸਫਾਈ ਦਾ ਵੀ ਬਹੁਤ ਧਿਆਨ ਰੱਖਿਆ ਜਾਂਦਾ ਵਾ ਤੇ ਜਿਹੜੇ ਸੇਵਾਦਾਰ ਨੇ ਉਹ ਬੜੇ ਪ੍ਰੇਮ ਦੇ ਨਾਲ ਸੇਵਾ ਕਰਦੇ ਨੇ।
ਜੀ ਜੀ। ਬਾਬਾ ਜੀ, ਇਹ ਸਾਰੀ ਗੁਰੂ ਗੋਬਿੰਦ ਸਿੰਘ ਦੀ ਕਿਰਪਾ ਹੈ। ਇਹ ਕੋਈ ਅਸੀਂ ਨਹੀਂ ਕੁਛ ਕਰ ਸਕਦੇ, ਸਾਡੇ 'ਚ ਕੋਈ ਮਾਣ ਨਹੀਂ ਆ, ਕੋਈ ਕੁਛ ਨਹੀਂ ਆ। ਅਸੀਂ ਤਾਂ ਇੱਕ ਛੋਟੇ ਜਿਹੇ ਨਿਮਾਣੇ ਜਿਹੇ ਸੀਗੇ। ਜੀ, ਇਹ 10 ਪੈਂਠਾਂ ਲੱਗਦੀਆਂ ਆ ਸਾਹਮਣੇ, ਇੱਕ ਪੈਂਟ ਦੇ ਵਿੱਚ 70 ਤੋਂ 80 ਬੰਦੇ ਬੈਠ ਜਾਂਦੇ ਆ। ਤਕਰੀਬਨ ਇਹ 10 ਦੇ 10 ਟਾਟ ਸਾਡੇ ਬੁੱਕ ਹੋ ਜਾਂਦੇ ਆ। ਹਜ਼ਾਰ ਹਜ਼ਾਰ ਬੰਦਾ ਵਨ ਟਾਈਮ ਵੀ ਰੋਟੀ ਜ਼ਿਆਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਅਨੰਦਪੁਰ ਸਾਹਿਬ ਨੂੰ ਅੱਜ ਵਿਸਾਖੀ ਦੇ ਦਿਹਾੜੇ ਤੇ ਜਿਵੇਂ ਅੱਜ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਸੀ, ਇਸ ਨੂੰ ਜਿਵੇਂ ਮੌਕੇ ਤੇ ਜਿਵੇਂ ਸੜਕ ਦੇ ਉੱਤੋਂ ਦੀ ਇੱਥੋਂ ਦੀ ਸੰਗਤਾਂ ਲੰਘਦੀਆਂ ਨੇ, ਤਾਂ ਬੜਾ ਪਿੰਡ ਆ ਗੁਰਦੁਆਰਾ ਦੁੱਖ ਭੰਜਨ ਸਾਹਿਬ ਵੱਡਾ ਪਿੰਡ, ਉੱਥੋਂ ਦੀਆਂ ਜਿਹੜੀਆਂ ਸਮੂਹ ਸੰਗਤਾਂ ਨੇ ਉਹ ਉਪਰਾਲਾ ਕਰਦੀਆਂ ਨੇ। ਸੇਵਾਦਾਰ ਵੀ ਨੇ, ਹੋਰ ਵੀ ਜਾਣਕਾਰੀ ਦੇਣਗੇ। ਬੜੇ ਲੰਮੇ ਸਮੇਂ ਤੋਂ ਇਸ ਜਗ੍ਹਾ ਦੇ ਉੱਪਰ ਗੁਰੂ ਕੇ ਲੰਗਰ ਸਜਾਏ ਜਾਂਦੇ ਨੇ। ਜਿਹੜੀਆਂ ਨੌਜਵਾਨ ਨੇ ਬੜੇ ਉਤਸ਼ਾਹ ਦੇ ਨਾਲ ਸੇਵਾ ਕਰਦੇ ਨੇ। ਸਾਡੀਆਂ ਬੀਬੀਆਂ ਵੀ ਤੁਸੀਂ ਦੇਖਿਆ ਲੰਗਰ ਦੀ ਸੇਵਾ ਕਰ ਰਹੀਆਂ ਨੇ, ਪ੍ਰਸਾਦੇ ਪਕਾਉਣ ਦੀ ਤੇ ਭਾਂਡਿਆਂ ਦੀ ਸਫਾਈ ਵੀ ਕਰਦੇ ਨੇ, ਤੇ ਸਾਡੀਆਂ ਨਿੱਕੀਆਂ ਨਿੱਕੀਆਂ ਭੈਣਾਂ ਛੋਟੀਆਂ ਉਹ ਵੀ ਸੇਵਾ ਕਰਦੀਆਂ ਨੇ। ਤਾਂ ਸਾਡੇ ਨਾਲ ਸੇਵਾਦਾਰ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵੱਡਾ ਉਪਰਾਲਾ ਜੀ, ਸੰਗਤਾਂ ਦੇ ਲਈ ਗੁਰੂ ਕੇ ਲੰਗਰ ਸਜਾਏ ਹੋਏ ਨੇ, ਤਾਂ ਬਹੁਤ ਬਹੁਤ ਸੰਗਤਾਂ ਖੁਸ਼ ਹੁੰਦੀਆਂ ਲੰਗਰ ਛਕ ਕੇ। ਤਾਂ ਪਿੰਡ ਵਾਲਿਆਂ ਦੇ ਉਪਰਾਲੇ ਬਾਰੇ ਕੀ?
ਇਹ ਅਸੀਂ ਪਹਿਲਾਂ ਤਾਂ ਜੀ ਹੋਲੇ ਮਹੱਲੇ 'ਤੇ ਲੰਗਰ ਦਾ ਅਰੇਂਜਮੈਂਟ ਕਰਦੇ ਸੀਗੇ, ਅਤੇ ਅਸੀਂ ਪਿਛਲੇ ਸਾਲ ਤੋਂ ਇਹ ਸੋਚਿਆ ਕਿ ਵਿਸਾਖੀ ਦੇ ਦਿਨਾਂ ਵਿੱਚ ਲੰਗਰ ਘੱਟ ਹੁੰਦੇ ਨੇ, ਉਸ ਕਰਕੇ ਅਸੀਂ ਪਿਛਲੇ ਸਾਲ ਤੋਂ ਵਿਸਾਖੀ ਦੇ ਦਿਨ 'ਤੇ ਵੀ 2 ਦਿਨ ਦਾ ਅਰੇਂਜਮੈਂਟ ਕੀਤਾ, ਬੜਾ ਵਧੀਆ ਰਿਹਾ।
ਠੀਕ ਹੈ ਜੀ, ਠੀਕ ਹੈ ਜੀ,
ਇਸ ਵਾਰੀ ਅਸੀਂ ਫਿਰ ਇਹ ਉਪਰਾਲਾ ਕੀਤਾ, ਸੰਗਤਾਂ ਦਾ ਸਾਨੂੰ ਬੜਾ ਸਹਿਯੋਗ ਮਿਲਿਆ, ਆਲੇ ਦੁਆਲੇ ਦੇ ਜੋ ਸਾਡੇ ਨਗਰ ਨੇ ਉਹ ਵੀ ਬੜੇ ਸਹਿਯੋਗ ਕਰ ਰਹੇ ਨੇ। ਅੱਛਾ, ਅਤੇ ਬਾਕੀ ਇਹ ਹੈਗਾ ਅਤੇ ਬਿਨਾਂ ਸੰਗਤ ਦੇ ਸਹਿਯੋਗ ਤੋਂ ਕੋਈ ਵੀ ਕੰਮ ਸੰਭਵ ਨਹੀਂ ਹੈਗਾ, ਕਿਉਂਕਿ ਸੰਗਤ ਦਾ ਸਹਿਯੋਗ ਹੋਏਗਾ ਤਾਂ ਹਰ ਕੰਮ ਦਾ ਨੇਪਰੇ ਚੜ੍ਹੇਗਾ, ਨਹੀਂ ਤਾਂ ਬਹੁਤ ਮੁਸ਼ਕਲ ਹੋ ਜਾਂਦਾ ਹੈ। ਹੁਣ ਤੁਸੀਂ ਦੇਖਿਆ ਹੀ ਹੈ ਕਿ ਜਿਹੜੇ ਆਪਣੀ ਆਪਣੀ ਡਿਊਟੀ 'ਤੇ ਕਿਸੇ ਨੂੰ ਕਹਿਣ ਦੀ ਲੋੜ ਨਹੀਂ, ਜੋ ਵੀ ਕੰਮ ਹੈ ਆਪਣੀ ਮਰਜ਼ੀ ਨਾਲ ਹਰ ਬੰਦਾ ਆਪਣੀ ਡਿਊਟੀ ਸਮਝ ਕੇ ਕਰ ਰਿਹਾ ਹੈ। ਜੇ ਬਾਕੀ ਜਿਹੜਾ ਹੁਣ ਦਾ ਇਹ ਪ੍ਰੋਗਰਾਮ ਹੈਗਾ, ਇਹ ਅੱਜ ਲੇਟ ਨਾਈਟ ਤੱਕ ਚੱਲੇਗਾ ਅਤੇ ਬਾਕੀ ਕੱਲ੍ਹ ਸਵੇਰ ਤੋਂ ਕੰਟੀਨਿਊ ਚੱਲ ਰਿਹਾ ਹੈ।
ਠੀਕ ਹੈ ਜੀ।
ਬਾਕੀ ਜਿਹੜਾ ਹੋਲੇ ਮਹੱਲੇ ਦਾ ਲੰਗਰ ਸੀਗਾ, ਉਹ ਤਾਂ ਉਹਦੀ ਕਵਰੇਜ ਜਿਹੜੀ ਬਹੁਤ ਚੈਨਲ ਨੇ ਕੀਤੀ ਆ, ਉਹ ਤਾਂ ਬਹੁਤ ਮਤਲਬ ਜਿੱਦਾਂ 77 78 ਤੋਂ ਕੰਟੀਨਿਊ ਚੱਲ ਰਿਹਾ। ਇਹ ਵਿਸਾਖੀ ਦੇ ਅਰੇਂਜਮੈਂਟ ਵੀ ਹੁਣ ਅਸੀਂ ਕੀਤਾ, ਬਾਕੀ ਦਾ ਅਸੀਂ ਜਿਹੜਾ ਵਿਸਾਖੀ 'ਤੇ ਤਾਂ ਇੰਨਾ ਮਤਲਬ ਜਿੰਨਾ ਅਰੇਂਜਮੈਂਟ ਦੀ ਲੋੜ ਨਹੀਂ ਪੈਂਦੀ ਜਿੰਨਾ ਕਿ ਹੋਲੇ ਮਹੱਲੇ 'ਤੇ ਲੋੜ ਪੈਂਦੀ ਆ। ਉਹ ਤਾਂ ਬਹੁਤ ਵੱਡੇ ਲੈਵਲ 'ਤੇ ਲੋੜ ਪੈਂਦੀ ਉਹਦੀ, ਕਿਉਂਕਿ ਇਸ ਜਦੋਂ ਵਿਸਾਖੀ ਦਾ ਤਿਉਹਾਰ ਪੁਰਬ ਆਉਂਦਾ ਏ, ਉਸ ਟਾਈਮ 'ਤੇ ਸਾਨੂੰ ਇੰਨਾ ਸਮਾਨ ਨਹੀਂ ਚੱਕਣਾ ਪੈਂਦਾ, ਕਿਉਂਕਿ ਇਹ ਤਾਂ ਹਾਲੇ ਜਿਹੜਾ ਅਸੀਂ ਸਮਾਨ ਇੱਥੇ ਲੈ ਕੇ ਆਏ ਆ, ਸਿਰਫ ਇਹ 10ਵਾਂ ਹਿੱਸਾ ਸਮਾਨ ਸਾਡਾ ਆਇਆ ਇਹ ਹੋਲੇ ਮਹੱਲੇ ਨਾਲੋਂ, ਕਿਉਂਕਿ ਬਾਕੀ ਤਾਂ ਚਲੋ ਜੋ ਲੰਗਰ ਦਾ ਅਰੇਂਜਮੈਂਟ ਆ ਉਹ ਤੁਸੀਂ ਸਾਰਾ ਦੇਖਿਆ, ਉਹ ਤੁਹਾਡੇ ਸਾਹਮਣੇ ਆ।
ਹਾਂ, ਜਿਵੇਂ ਨਾ ਅਸੀਂ ਜਦੋਂ ਸੜਕ ਤੋਂ ਲੰਘ ਕੇ ਗਏ ਹਾਂ, ਜਿਹੜੀਆਂ ਸੰਗਤਾਂ ਦੂਰ ਦਰਾਡੇ ਤੋਂ ਵੀ ਦੂਜੇ ਸੂਬਿਆਂ ਤੋਂ ਵੀ ਆਉਂਦੀਆਂ ਨੇ, ਉਹਨਾਂ ਦੀਆਂ ਵੀ ਬੱਸਾਂ ਰੁਕਦੀਆਂ ਨੇ, ਤਾਂ ਜ਼ਰੂਰ ਉਹਨਾਂ ਵਿੱਚ ਵੀ ਜਾਣਦੀ ਇਸ ਚੀਜ਼ ਨੂੰ ਲੈ ਕੇ ਲੰਗਰ ਨੂੰ ਰੁਕਦੇ ਆ ਤੁਹਾਡੇ ਕੋਲੇ।
ਬਾਬਾ ਜੀ, ਇਹ ਚੱਕਰ ਇਹ ਆ ਕਿ ਇਹ ਗੁਰੂ ਦੀ ਕਿਰਪਾ ਹੈ, ਇਹ ਕੋਈ ਸਾਡਾ ਬੜੇ ਪਿੰਡ ਵਾਲਿਆਂ ਦਾ ਜਾਂ ਕੋਈ ਸਾਡਾ ਨਿੱਜੀ ਹੈ ਨਹੀਂ, ਇਹ ਗੁਰੂ ਗੋਬਿੰਦ ਸਿੰਘ ਦੀ ਕਿਰਪਾ ਕਿ ਵਿਸਾਖੀ ਦੇ ਦਿਹਾੜੇ 'ਤੇ ਗੁਰੂ ਗੋਬਿੰਦ ਸਿੰਘ ਦੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਰਸ਼ਨ ਕਰਨ ਸੰਗਤਾਂ ਆਉਂਦੀਆਂ, ਕੁਝ ਸੰਗਤਾਂ ਨੈਣਾ ਦੇਵੀ ਜਾਂਦੀਆਂ, ਕੁਝ ਸੰਗਤਾਂ ਬਾਬੇ ਵਡਭਾਗ ਸਿੰਘ ਦੇ ਆਉਂਦੀਆਂ, ਬਾਬੇ ਬਾਲਕ ਨਾਥ ਜਾਂਦੀਆਂ।
ਹਾਂਜੀ ਬਾਈ ਜੀ,
ਜਦੋਂ ਇਹ ਲੰਗਰ ਆ, ਇਹ ਲੰਗਰ 78 ਤੋਂ ਚੱਲ ਰਿਹਾ ਹੈ। 78 ਤੋਂ ਸਾਡੇ ਕਈ ਪੰਜ ਚਾਰ ਪੰਜ ਜਿਹੜੇ ਪਿੰਡ ਜੁੜੇ ਬੜਾ ਪਿੰਡ ਦੇ, ਇਹ ਸਾਰੇ ਨਗਰ ਦੀਆਂ ਸੰਗਤਾਂ ਤਨ ਮਨ ਧਨ ਨਾਲ ਖੁਦ ਸੇਵਾ ਕਰਦੀਆਂ। ਇਸ ਲੰਗਰ ਦਾ ਜਿਹੜਾ ਟੋਟਲ ਪ੍ਰਬੰਧ ਹੈ, ਸਾਡਾ ਸੰਤ ਬਾਬਾ ਤਰਲੋਚਨ ਸਿੰਘ ਕਰ ਰਹੇ ਆ। ਇੱਥੇ ਨਾ ਕੋਈ ਕਮੇਟੀ ਆ, ਨਾ ਕੋਈ ਇੱਥੇ ਪ੍ਰਧਾਨ ਆ, ਨਾ ਕੋਈ ਇੱਥੇ ਅਹੁਦੇਦਾਰ ਆ। ਬਾਬਾ ਜੀ ਵੀ ਖੁਦ ਸੇਵਾਦਾਰ ਆ। ਜਿੰਨੇ ਸਾਡੇ ਪਿੰਡਾਂ ਦੀਆਂ ਸੰਗਤਾਂ, ਇਹ ਸਾਰੀਆਂ ਸੇਵਾਦਾਰ ਆ। ਸਾਡੇ ਛੋਟੇ ਬੱਚਿਆਂ ਤੋਂ ਲੈ ਕੇ ਬੜੇ ਬੱਚਿਆਂ ਤੱਕ, ਬੀਬੀਆਂ ਤੱਕ, ਅਖੀਰ ਕੇ ਨਗਰ ਦੀਆਂ ਜਿਹੜੀਆਂ ਸਾਡੇ ਪਿੰਡਾਂ ਦੀਆਂ ਕੁੜੀਆਂ ਵਿਆਹੀਆਂ ਮਾਂ ਬੁੱਢੀਆਂ ਵੀ ਹੋ ਚੁੱਕੀਆਂ, ਉਹ ਵੀ ਹੁਣ ਵੀ ਸੇਵਾ ਕਰਨ ਵਾਸਤੇ ਲੰਗਰ ਦੇ ਵਿੱਚ ਆਉਂਦੀਆਂ।
ਜਦੋਂ ਲੰਗਰ ਚੱਲਦੇ ਉਹ ਵੀ ਇੱਥੇ ਆਉਂਦੇ ਆ।
ਉਹ ਵੀ ਇੱਥੇ ਆਉਂਦੀਆਂ ਤੇ ਉਹ ਵੀ ਆਪਣੇ ਜਨਮ ਸਫਰ, ਉਹਨਾਂ ਦੇ ਬੱਚੇ ਵੀ, ਈਵਨ ਕਿ ਸਾਡੇ ਜਿੰਨੇ ਪਿੰਡ ਦੀਆਂ ਕੁੜੀਆਂ, ਉਹਨਾਂ ਦੇ ਜਵਾਈ ਭਾਈ, ਹੋਰ ਭਾਈਚਾਰਾ, ਉਹ ਵੀ ਸਾਡੇ ਇੱਥੇ ਦੇਖ ਕੇ ਪਿਆਰ ਮੁਹੱਬਤ ਅਰੇਂਜਮੈਂਟ ਸਾਰੇ ਤਾਂ ਕਰਕੇ ਆਉਂਦੇ। ਬਾਕੀ ਜਿਹੜੇ ਸੂਬੇ ਦੂਜੀ ਇੱਥੇ ਕੋਈ ਜ਼ਰੂਰੀ ਕਿ ਅਸੀਂ ਸਿੱਖਾਂ ਨੂੰ ਖਿਲਾ ਰਹੇ ਹਾਂ ਇੱਥੇ ਐਨੀ ਵਨ।
ਇੱਕ ਚੀਜ਼ ਆ ਬਾਈ ਜੀ, ਅਸੀਂ ਜਿਵੇਂ ਪੰਜਾਬ ਦੇ ਵਿੱਚ ਪੂਰੇ ਪੰਜਾਬ 'ਚ ਘੁੰਮਦੇ ਰਹਿੰਦੇ ਆ, ਲੰਗਰ ਤਾਂ ਬਹੁਤ ਸੰਗਤਾਂ ਲਾਉਂਦੀਆਂ ਨੇ, ਪਰ ਜਿਹੜਾ ਤੁਹਾਡੇ ਇੱਥੇ ਸਫਾਈ ਦਾ ਵੀ ਬਹੁਤ ਧਿਆਨ ਰੱਖਿਆ ਜਾਂਦਾ ਵਾ ਤੇ ਜਿਹੜੇ ਸੇਵਾਦਾਰ ਨੇ ਉਹ ਬੜੇ ਪ੍ਰੇਮ ਦੇ ਨਾਲ ਸੇਵਾ ਕਰਦੇ ਨੇ।
ਜੀ। ਜੀ ਜੀ ਇਹ ਬਾਬਾ ਜੀ, ਇਹ ਸਾਰੀ ਗੁਰੂ ਗੋਬਿੰਦ ਸਿੰਘ ਦੀ ਕਿਰਪਾ ਹੈ। ਇਹ ਕੋਈ ਅਸੀਂ ਨਹੀਂ ਕੁਛ ਕਰ ਸਕਦੇ, ਸਾਡੇ 'ਚ ਕੋਈ ਮਾਣ ਨਹੀਂ ਆ, ਕੋਈ ਕੁਛ ਨਹੀਂ ਆ। ਅਸੀਂ ਤਾਂ ਇੱਕ ਛੋਟੇ ਜਿਹੇ ਨਿਮਾਣੇ ਜਿਹੇ ਸੀਗੇ। 78 ਦੇ ਵਿੱਚ ਅਸੀਂ ਬਹੁਤ ਛੋਟੇ ਹੁੰਦੇ ਸੀਗੇ ਜਦੋਂ ਇਹ ਲੰਗਰ ਸ਼ੁਰੂ ਹੋਇਆ, ਪਰ ਇਹ ਸੇਵਾ ਦਾ ਫਲ ਸਾਨੂੰ ਮਿਲਿਆ। ਸਾਡੇ ਜਿੰਨੇ ਨਗਰ ਵਾਲੇ ਆ, ਅਸੀਂ ਸੇਵਾ ਤਨ ਮਨੋ ਤਨੋਂ ਕਰਦੇ ਆ। ਔਰ ਸੱਤੇ ਦਿਨ ਪਹਿਲੇ ਅੱਠੇ ਦਿਨ ਸਾਡਾ ਹੋਲੇ ਮਹੱਲੇ ਚੱਲਦਾ। ਹੁਣ ਬਾਬਾ ਜੀ ਦਾ ਪ੍ਰੋਗਰਾਮ ਬਣਿਆ ਕਿ ਹੋਲੇ ਵਿਸਾਖੀ ਦੇ ਬਹੁਤ ਘੱਟ ਲੰਗਰ ਹੁੰਦੇ ਆ। ਹੁਣ ਅਸੀਂ 2 ਦਿਨ ਦਾ ਇਹ ਲੰਗਰ ਲਾਇਆ। ਬਾਕੀ ਸੇਵਾ ਕਰਕੇ ਮਨ ਵੀ ਖੁਸ਼ ਹੁੰਦਾ, ਤਨ ਵੀ ਖੁਸ਼ ਹੁੰਦਾ।
ਬਾਬਾ ਜੀ ਨੇ ਵੀ ਦੱਸਿਆ, ਕਹਿੰਦੇ ਵੀ ਆਹ ਦਿਨਾਂ ਦੇ ਵਿੱਚ ਥੋੜਾ ਘੱਟ ਵਾ। ਘੱਟ ਕਿੱਥੇ ਆ ਜੀ, ਜਿੰਨੇ ਵੀ ਲੰਗਰ ਚੱਲਦੇ ਆ ਸਾਰਿਆਂ ਨਾਲੋਂ ਵੱਧ ਘੱਟ ਤਾਂ ਸੰਗਤਾਂ ਦੇ ਇੱਥੇ ਹੀ ਆ ਜੀ।
ਸਾਡੇ ਬਾਬਾ ਜੀ ਇਹ 10 ਪੈਂਠਾਂ ਲੱਗਦੀਆਂ ਆ ਸਾਹਮਣੇ, ਇੱਕ ਪੈਂਟ ਦੇ ਵਿੱਚ 70 ਤੋਂ 80 ਬੰਦੇ ਬੈਠ ਜਾਂਦੇ ਆ।
ਹਾਂਜੀ,
ਤਕਰੀਬਨ ਇਹ 10 ਦੇ 10 ਟਾਟ ਸਾਡੇ ਬੁੱਕ ਹੋ ਜਾਂਦੇ ਆ।
ਉਹੀ ਵਿੱਚ
ਹਜ਼ਾਰ ਹਜ਼ਾਰ ਬੰਦਾ ਵਨ ਟਾਈਮ ਵੀ ਰੋਟੀ ਜਾਂਦਾ, ਔਰ ਹਰ ਇੱਕ ਬੰਦੇ ਨੂੰ 10 ਜਾਂ 8 ਜਾਂ 10 ਮਿੰਟ ਦੇ ਵਿੱਚ ਲੰਗਰ ਛਕ ਕੇ ਉਹ ਬੰਦਾ ਆਪਣਾ ਕਰਕੇ ਫ੍ਰੀ ਹੋ ਜਾਂਦਾ।
ਉਹ ਫਰੀ ਹੋ ਜਾਂਦਾ ਜੀ।
ਫਿਰ ਬਰਤਨਾਂ ਦੀ ਸੇਵਾ
ਇਦਾਂ ਨਹੀਂ ਹੈਗਾ ਵੀ ਕੋਈ ਬੰਦਾ ਡੀਕੂਗਾ ਵੀ ਮੈਨੂੰ ਦਾਲ ਨਹੀਂ ਆਈ ਨਾ ਜੀ, ਬਿਲਕੁਲ।
ਜੀ, ਨਾ ਕੋਈ ਡਿੱਕੂਗਾ। ਦਾਲ ਵਾਲੇ ਦੀ ਅਲੱਗ ਡਿਊਟੀ, ਕੜ੍ਹੀ ਵਾਲੇ ਦੀ ਅਲੱਗ ਡਿਊਟੀ। ਬਾਕੀ ਸਾਡੇ ਨਿੱਕੇ ਨਿੱਕੇ ਬੱਚੇ ਭੱਜੇ ਫਿਰਦੇ ਆ, ਇੱਕ ਇੱਕ ਲਾਈਨ ਦੇ ਵਿੱਚ 10-10 ਬਾਲਟੀਆਂ ਵਾਲੇ ਤੁਰੇ ਫਿਰਦੇ ਆ।
ਹਜੇ ਬੰਦੇ ਨੇ ਪ੍ਰਸਾਦਾ ਛਕਿਆ ਨਹੀਂ ਹੁੰਦਾ, ਚਾਹ ਵਾਲਾ ਪਹਿਲਾਂ ਉੱਪਰ ਖੜਾ ਜੀ ਸੇਵਾਦਾਰ।
ਚਾਲ ਹੈ ਬਾਬਾ ਜੀ, ਉਸ ਮਾਲਕ ਦੀ ਕਿਰਪਾ, ਇਹ ਪ੍ਰਮਾਤਮਾ ਦੀ ਕਿਰਪਾ, ਇਹ ਤੁਹਾਡਾ ਚੈਨਲ ਵਾਲਿਆਂ ਦਾ ਪਿਆਰ ਸਤਿਕਾਰ ਸਾਰਾ ਕੁਝ ਜੁੜਿਆ ਵਾ, ਦੁਨੀਆ ਆਪਣੇ ਆਪੇ ਜੁੜੀ ਜਾਂਦੀ ਆ।
ਹਾਂਜੀ, ਵੱਡੀ ਗੱਲ ਹੈ, ਬਹੁਤ ਵੱਡਾ ਉਪਰਾਲਾ ਬਾਈ ਜੀ,
ਸੋ ਗੁਰੂ ਕਿਰਪਾ ਕਰੇ, ਤੁਹਾਡੇ ਚੈਨਲ ਨੂੰ ਵੀ ਸਾਡੇ ਮਾਧਿਅਮ ਰਾਹੀਂ ਬਹੁਤ ਬਹੁਤ ਵਧਾਈਆਂ। ਗੁਰੂ ਕਿਰਪਾ ਕਰੇ ਤੁਸੀਂ ਵੀ ਚੜ੍ਹਦੀ ਕਲਾ ਜਾਓ। ਨੈਕਸਟ ਟਾਈਮ ਵੀ ਆਉਂਦੇ ਜਾਂਦੇ ਇੱਦਾਂ ਹੀ ਇੱਥੇ ਚਰਨ ਪਾਓ ਤੇ ਸਾਡੇ ਸੰਗਤਾਂ ਦੇ ਸਹਿਯੋਗ ਨਾਲ ਇਹ ਲੰਗਰ ਦਿਨ ਦੁਗਣੀ ਰਾਤ ਚੌਗੁਣੀ ਹੋਰ ਤਰੱਕੀ ਕਰੇ ਜੀ।
ਬਹੁਤ ਧੰਨਵਾਦ ਜੀ।
ਧੰਨਵਾਦ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ। ਸੋ ਸੇਵਾਦਾਰਾਂ ਨੇ ਦੱਸਿਆ ਕਿ ਬੜੇ ਲੰਮੇ ਸਮੇਂ ਤੋਂ ਸੇਵਾਦਾਰਾਂ ਵੱਲੋਂ ਇੱਥੇ ਲੰਗਰ ਸਜਾਏ ਜਾਂਦੇ ਨੇ। ਸੰਗਤਾਂ ਬਹੁਤ ਦੂਰ ਦਰਾਡੇ ਤੋਂ, ਜਿੰਨੀਆਂ ਵੀ ਸੰਗਤਾਂ ਗੁਰੂ ਘਰਾਂ ਨੂੰ ਜਾਂਦੀਆਂ ਨੇ, ਸ੍ਰੀ ਅਨੰਦਪੁਰ ਸਾਹਿਬ ਜੀ ਦੇ ਦਰਸ਼ਨਾਂ ਨੂੰ ਜਾਂਦੀਆਂ ਨੇ, ਇੱਥੇ ਪਹਿਲਾਂ ਲੰਗਰ ਜ਼ਰੂਰ ਛਕਦੀਆਂ ਨੇ। ਆਉਂਦੀਆਂ ਜਾਂਦੀਆਂ ਸੰਗਤਾਂ ਰੁਕਦੀਆਂ ਨੇ, ਉਹਨਾਂ ਦੇ ਲਈ ਦੇਖੋ, ਬਾਥਰੂਮ ਵੀ ਬਣਾਏ ਹੋਏ ਨੇ, ਬੜੀ ਸਫਾਈ ਆ। ਇਸ਼ਨਾਨ ਕਰਨ ਲਈ ਵੀ ਉੱਥੇ ਅਲੱਗ ਤਰ੍ਹਾਂ ਦੇ ਬਾਥਰੂਮ ਬਣੇ ਹੋਏ ਨੇ। ਗੁਰੂ ਕੇ ਲੰਗਰ ਦੀਆਂ ਤਾਂ ਗੱਲਾਂ ਹੀ ਕੀ ਨੇ। ਤਾਂ ਜ਼ਰੂਰ ਜਦੋਂ ਵੀ ਤੁਸੀਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਦਰਸ਼ਨਾਂ ਲਈ ਜਾਂਦੇ ਹੋ ਹੋਲਾ ਮਹੱਲਾ ਦੇ ਦਿਨਾਂ 'ਚ ਤੇ ਵਿਸਾਖੀ ਦੇ ਦਿਨਾਂ ਦੇ ਵਿੱਚ, ਜ਼ਰੂਰ ਇਸ ਲੰਗਰ ਦੇ ਵਿੱਚ ਰੁਕਿਓ, ਸੇਵਾਦਾਰਾਂ ਨੂੰ ਮਿਲਿਓ, ਤੁਹਾਡਾ ਰੂਹ ਖੁਸ਼ ਹੋ ਜਾਊਗੀ। ਇੱਥੇ ਹੀ ਗੱਲ ਸਮਾਪਤ ਕਰੂੰਗਾ। ਪੱਤਰਕਾਰ ਦੇਵ ਸਰਾਭਾ, ਕੈਮਰਾਮੈਨ ਅਮਨ ਸੂਜਾਪੁਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।